ਜ਼ਮਾਨਤ ਮਿਲੀ ਹੈ, ਕੇਸ ਜਾਰੀ ਹੈ ਔਰ ਅਦਾਲਤ ਨੇ ਖੁਦ ਟਿੱਪਣੀ ਕੀਤੀ, ਲੇਕਿਨ ਜਸ਼ਨ ਮਨਾਉਣ ਤੇ ਕੋਈ ਰੋਕ ਨਹੀਂ ਰਿਹਾ, ਲੇਕਿਨ ਜਵਾਬ ਤੇ ਦੇਣਾ ਪਏਗਾ ਕਿ ਉਹ ਰੁਪਈਆ ਕਰੋੜਾਂ ਰੁਪਏ ਰਿਸ਼ਵਤ ਆਈ, ਰਿਸ਼ਵਤ ਦੇਣ ਵਾਲਾ ਬਿਆਨ ਦੇ ਰਿਹਾ ਕਿ ਰਿਸ਼ਵਤ ਮੈਂ ਦਿੱਤੀ, ਰਿਸ਼ਵਤ ਲੈਣ ਵਾਲਾ ਕਹਿ ਰਿਹਾ ਮੈਨੂੰ ਪੈਸਾ ਪਹੁੰਚਿਆ। ਇਹਨਾਂ ਦੀ ਚੈਟ 'ਚੋਂ ਪੈਸੇ ਦਾ ਜ਼ਿਕਰ ਹੈ। ਕੇਜਰੀਵਾਲ ਸੱਤਾ 'ਚ ਆਏ ਸੀ ਬਦਲਾਵ ਦੇ ਨਾਮ ਤੋਂ, ਜਦ ਕਿ ਆਪ ਹੀ ਦਲਦਲ 'ਚ ਖੜੇ ਮਿਲੇ। ਇੱਕ ਪਾਸੇ ਤੁਸੀਂ ਜਨਤਾ ਨੂੰ ਲੁੱਟੋ ਔਰ ਦੂਜੇ ਪਾਸੇ ਪਟਾਕੇ ਚਲਾਓ। ਖਤਮ ਹੋ ਚੁੱਕੇ ਕੇਜਰੀਵਾਲ। ਅੱਜ ਭ੍ਰਸ਼ਟਾਚਾਰ ਦਾ ਮਤਲਬ ਹੈ।
ArvindKejriwal ਨੂੰ ਅਗਰਿਮ ਜ਼ਮਾਨਤ ਮਿਲ ਗਈ ਹੈ ਔਰ ਜ਼ਮਾਨਤ ਮਿਲਣ ਤੋਂ ਬਾਅਦ ਕੱਲ ਪੰਜਾਬ ਦੇ ਵਿੱਚ ਜਸ਼ਨ ਦਾ ਮਾਹੌਲ ਸੀ। ਰਾਤ ਵੇਲੇ ਆਤਿਸ਼ਬਾਜ਼ੀ ਕੀਤੀ ਗਈ, ਲੋਕਾਂ ਨੇ ਪਟਾਕੇ ਚਲਾਏ ਔਰ ਉਹਨਾਂ ਨੇ ਕਿਹਾ ਕਿ ਲੋਕਤੰਤਰ ਦੇ ਵਿੱਚ ਜਿੱਤ ਹੋਈ ਹੈ। ਤਾਂ ਭਾਜਪਾ ਕਿਵੇਂ ਦੇਖਦੀ ਹੈ ਸਰ? ਕੱਲ ਜਸ਼ਨ ਦਾ ਮਾਹੌਲ ਸੀ ਪੂਰੇ ਪੰਜਾਬ ਦੇ ਵਿੱਚ, ਪਟਾਕੇ ਚਲਾਏ ਗਏ, ਉਹ ਕਹਿੰਦੇ ਜੀ ਕੇਜਰੀਵਾਲ ਸਾਹਿਬ ਬਾਹਰ ਆ ਰਹੇ ਹੈ।
ਜ਼ਮਾਨਤ ਮਿਲੀ ਹੈ, ਕੇਸ ਜਾਰੀ ਹੈ ਔਰ ਅਦਾਲਤ ਨੇ ਖੁਦ ਟਿੱਪਣੀ ਕੀਤੀ ਸ਼ਰਤ ਨਾਲ ਜ਼ਮਾਨਤ, ਔਰ ਇਹ ਟਿੱਪਣੀ ਕੀਤੀ ਹੈ ਕਿ ਕੇਜਰੀਵਾਲ ਪ੍ਰਾਈਮਾ ਫੇਸੀ ਉਹ ਸ਼ਰਾਬ ਘੁਟਾਲੇ 'ਚ ਅਭਿਯੁਕਤ ਹੈ, ਕਿੰਗ ਪਿੰਨ ਹੈ। ਐਜ਼ ਏ ਚੀਫ ਮਿਨਿਸਟਰ ਵੀ ਉਹ ਕਿੰਗ ਪਿੰਨ ਹੈ ਔਰ as a president Aam Aadmi Party ਵੀ ਕਿੰਗ ਪਿੰਨ ਹੈ। ਔਰ ਇਸ ਤਰ੍ਹਾਂ ਦੀ ਟਿੱਪਣੀ ਅਦਾਲਤ ਦਾ ਕਰਨਾ ਔਰ ਇੱਕ ਮੁੱਖ ਮੰਤਰੀ ਨੂੰ ਸ਼ਰਾਬ ਘੁਟਾਲੇ ਦਾ ਕਿੰਗ ਪਿੰਨ ਕਹਿਣਾ, ਇਹ ਬਹੁਤ ਵੱਡੀ ਗੱਲ ਹੈ। ਔਰ ਨਿਸ਼ਚਿਤ ਰੂਪ 'ਚ ਕਿਉਂਕਿ ਸਾਰੇ ਪ੍ਰਮਾਣ ਨੇ, ਚੈਟਸ ਮੌਜੂਦ ਨੇ।
ਪਰ ਜਿਸ ਤਰ੍ਹਾਂ ਕੱਲ ਜਸ਼ਨ ਮਨਾਏ ਗਏ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਲੋਕਤੰਤਰ ਦੀ ਅੱਜ ਜਿੱਤ ਹੋਈ ਹੈ।
ਐਸਾ ਹੈ ਕਿ ਜਸ਼ਨ ਤੇ ਉਹ ਜਦੋਂ ਮਰਜ਼ੀ ਮਨਾ ਸਕਦੇ, ਲੇਕਿਨ ਜਸ਼ਨ ਮਨਾਉਣ ਤੇ ਕੋਈ ਰੋਕ ਨਹੀਂ ਰਿਹਾ, ਲੇਕਿਨ ਜਵਾਬ ਤੇ ਦੇਣਾ ਪਏਗਾ ਕਿ ਉਹ ਰੁਪਈਆ ਕਰੋੜਾਂ ਰੁਪਏ ਰਿਸ਼ਵਤ ਆਈ, ਰਿਸ਼ਵਤ ਦੇਣ ਵਾਲਾ ਬਿਆਨ ਦੇ ਰਿਹਾ ਕਿ ਰਿਸ਼ਵਤ ਮੈਂ ਦਿੱਤੀ, ਰਿਸ਼ਵਤ ਲੈਣ ਵਾਲਾ ਕਹਿ ਰਿਹਾ ਮੈਨੂੰ ਪੈਸਾ ਪਹੁੰਚਿਆ। ਇਹਨਾਂ ਦੀ ਚੈਟ 'ਚੋਂ ਪੈਸੇ ਦਾ ਜ਼ਿਕਰ ਹੈ, ਸਬੂਤ ਨੇ। ਕੇਜਰੀਵਾਲ ਸੱਤਾ 'ਚ ਆਏ ਸੀ ਬਦਲਾਵ ਦੇ ਨਾਮ ਤੋਂ, ਜਦ ਕਿ ਆਪ ਹੀ ਦਲਦਲ 'ਚ ਖੜੇ ਮਿਲੇ, ਆਪ ਹੀ ਘੋਟਾਲੇ 'ਚ ਸਿਲ।
ਪਰ ਉਹ ਕਹਿ ਰਹੇ ਕਈ ਇੱਕ ਦਿਨ ਪਹਿਲਾਂ ਮੈਂ ਇੱਕ ਈਡੀ ਦਾ ਇੱਕ ਦਿਨ ਪਹਿਲਾਂ ਬਿਆਨ ਆਉਂਦਾ ਹੈ ਕਿ ਪੰਤਾਲੀ ਪਰਸੈਂਟ ਪੈਸੇ ਦੀ ਰਿਕਵਰੀ ਅਸੀਂ ਕਰ ਲਈ ਹੈ, ਕਿਉਂਕਿ ਉਹ ਆਰੋਪ ਜਿਹਨਾਂ ਨੇ ਲਾਏ ਸੀ, ਪਰ ਉਸ ਤੋਂ ਅਗਲੇ ਦਿਨ ਹੀ ਜ਼ਮਾਨਤ ਮਿਲ ਗਈ।
ਐਸਾ ਹੈ ਕਿ ਰੁਪਏ ਦੀ ਰਿਕਵਰੀ ਕੇਸ ਚੱਲੇਗਾ। ਰੁਪਏ ਦੀ ਰਿਕਵਰੀ ਦਾ ਮਤਲਬ ਹੈ ਸਬੂਤ ਆ ਗਏ। ਰੁਪਏ ਦੀ ਰਿਕਵਰੀ ਦਾ ਮਤਲਬ ਹੈ ਪੈਸਾ ਕਿੱਥੇ ਗਿਆ, ਇਹ ਸਾਬਤ ਹੋ ਗਿਆ। ਔਰ ਨਿਸ਼ਚਿਤ ਰੂਪ 'ਚ ਕਾਨੂੰਨ ਆਪਣਾ ਕੰਮ ਕਰੇਗਾ। ਔਰ ਜਿੰਨਾ ਸੋਲਿਡ ਟਿੱਪਣੀ ਦੇਸ਼ ਦੀ ਅਦਾਲਤ ਨੇ ਕੀਤੀ ਹੈ, ਕੇਜਰੀਵਾਲ ਜਿਹੜੇ ਇਸ ਘੁਟਾਲੇ ਦੇ ਕਿੰਗ ਪਿੰਨ ਨੇ, ਉਹਨਾਂ ਨੂੰ ਸਜ਼ਾ ਵੀ ਮਿਲੇਗੀ।
ਪਰ ਉਹ ਕਹਿੰਦੇ ਈਡੀ ਜਿਹੜੀ ਹੈ ਭਾਜਪਾ ਦਾ ਵਰਕਰ ਬਣ ਕੇ ਕੰਮ ਕਰ ਰਹੀ ਹੈ ਔਰ ਉਸ ਵਰਕਰ ਨੂੰ ਵੀ ਲੋਕਤੰਤਰ ਨੇ।
ਜਦੋਂ ਜਿਹਨੇ ਰਿਸ਼ਵਤ ਦਿੱਤੀ
ਹੂੰ
ਉਹ ਬੰਦਾ ਵੀ ਮੌਜੂਦ ਹੈ, ਜਿਹਦੇ ਕੋਲ ਰਿਸ਼ਵਤ ਦਾ ਪੈਸਾ ਪਹੁੰਚਿਆ ਉਹ ਵੀ ਮੌਜੂਦ ਹੈ, ਲਿਖਤ ਚੈਟਸ ਮੌਜੂਦ ਨੇ, ਮੋਬਾਈਲ ਰਿਕਾਰਡਸ ਬੋਲ ਰਹੇ। ਇੱਕ ਪਾਸੇ ਤੁਸੀਂ ਜਨਤਾ ਨੂੰ ਲੁੱਟੋ ਔਰ ਦੂਜੇ ਪਾਸੇ ਪਟਾਕੇ ਚਲਾਓ।
ਇੱਕ ਪਾਸੇ ਉਹ ਕਹਿ ਰਹੇ ਨੇ ਕਿ ਹੁਣ ਪੰਜਾਬ ਨੂੰ ਵੀ ਬਹੁਤ ਬਲ ਮਿਲੇਗਾ ਔਰ ਖਾਸ ਕਰਕੇ ਦੇਸ਼ ਦੇ ਵਿੱਚ ਕੇਜਰੀਵਾਲ ਹੂੰ
ਬਲ ਤੇ ਮਿਲ ਗਿਆ, ਪੰਜਾਬ ਦੇ ਅੰਦਰ ਬਲ ਤੇ ਮਿਲ ਗਿਆ ਕਿ ਜਨਤਾ ਨੂੰ ਸਮਝ ਆ ਗਿਆ ਕਿ ਜਿਹੜੀ ਸਰਕਾਰ ਬਿਜਲੀ ਨਹੀਂ ਦੇ ਸਕਦੀ, ਪਾਣੀ ਨਹੀਂ ਦੇ ਸਕਦੀ, ਜਿਹੜੀ ਸਰਕਾਰ ਇਨਫਰਾਸਟ੍ਰਕਚਰ ਨਹੀਂ ਦੇ ਸਕਦੀ, ਜਿਸ ਸਰਕਾਰ ਦਾ ਮੁਖੀਆ ਕਹਿੰਦੇ ਸੀ ਚੌਵੀ ਘੰਟਿਆਂ 'ਚ ਨਸ਼ਾ ਖਤਮ ਕਰਾਂਗੇ, ਤੀਹਾਂ ਮਹੀਨਿਆਂ ਬਾਅਦ ਹਜੇ ਪਲਾਨ ਕਰ ਰਹੇ ਕਿ ਨਸ਼ਾ ਖਤਮ ਕਿੱਥੇ ਕਰਨਾ।
ਹੂੰ
ਸੱਤਾ ਦਾ ਮੱਦ ਇੰਨਾ ਵੱਡਾ ਕਿ ਸਿਰ ਚੜ੍ਹ ਬੋਲ ਰਿਹਾ।
ਪਰ ਉਹ ਕਹਿੰਦੇ ਡੀਸੀ ਐਸਐਸਪੀ ਸਾਰੇ ਅਸੀਂ ਜਵਾਬਦੇਹ ਕਰਤੇ ਆ, ਪਹਿਲੀ ਵਾਰ ਪਹਿਲੀ ਵਾਰ ਹੋਇਆ।
ਤੀਹ ਮਹੀਨੇ ਬਾਅਦ, ਤੀਹ ਮਹੀਨੇ ਬਾਅਦ, ਤੀਹ ਮਹੀਨੇ ਬਾਅਦ ਜਿਹੜਾ ਕੰਮ ਕਹਿੰਦੇ ਸੀ ਚੌਵੀ ਘੰਟੇ ਕਰਾਂਗੇ, ਤੀਹ ਮਹੀਨੇ ਬਾਅਦ।
ਹਾਂਜੀ, ਪਰ ਉਹ ਕਹਿ ਰਹੇ ਨੇ ਕਿ ਹੁਣ ਬਦਲਾਵ ਜਿਹੜਾ ਹੈ ਉਹ ਜ਼ਮੀਨੀ ਪੱਧਰ ਤੇ ਹੋ ਰਿਹਾ। ਪਹਿਲੇ ਸਿਸਟਮ, ਉਹਨਾਂ ਉਹਨਾਂ ਦਾ ਤਰਕ ਹੈ ਕਿ ਸਿਸਟਮ ਨੂੰ ਸਮਝਿਆ, ਸਿਸਟਮ ਨੂੰ ਸਮਝ ਕੇ ਅਸੀਂ ਉਤਰੇ ਹਾਂ ਤੇ ਹੁਣ ਸਿਸਟਮ 'ਚ ਬਦਲਾਵ ਕਰ ਦਾਂਗੇ
ਤੀਹ ਤੀਹ ਮਹੀਨੇ ਕੀ ਕਰਨਾ? ਹੁਣ ਤੇ ਉਤਰ ਗਏ, ਹੁਣ ਤੇ ਚਲੇ ਗਏ, ਲੋਕਾਂ ਦੀ ਨਿਗਾਹ 'ਚ ਹੀ ਉਤਰ ਗਏ,
ਜੀ। ਤਾਂ ਹੁਣ ਕੀ ਸਮਝਦੇ ਹੋ ਕਿ ਨੈਸ਼ਨਲ ਲੈਵਲ ਤੇ ਅਗਰ ਗੱਲ ਕਰੀਏ, ਭਾਰਤ ਸਤਰ ਤੇ ਕੇਜਰੀਵਾਲ ਕੇ ਦੇਸ਼ 'ਚ ਕੋਈ ਨਵੀਂ ਕ੍ਰਾਂਤੀ ਲੈ ਕੇ ਆਉਣਗੇ, ਜਿਹੜੀ ਕ੍ਰਾਂਤੀ ਦੋ ਹਜ਼ਾਰ ਚੌਦਾਂ 'ਚ ਲਿਆਂਦੀ ਗਈ ਸੀ?
ਖਤਮ ਹੋ ਚੁੱਕੇ ਕੇਜਰੀਵਾਲ। ਅੱਜ ਭ੍ਰਸ਼ਟਾਚਾਰ ਦਾ ਮਤਲਬ ਹੈ ਕੇਜਰੀਵਾਲ, ਸ਼ਰਾਬ ਦੇ ਘੁਟਾਲੇ ਦਾ ਮਤਲਬ ਹੈ ਕੇਜਰੀਵਾਲ, ਸ਼ੀਸ਼ ਮਹਿਲ ਬਣਾਉਣ ਦਾ ਮਤਲਬ ਹੈ ਕੇਜਰੀਵਾਲ, ਲੁੱਟ ਖਸੁੱਟ ਦਾ ਮਤਲਬ ਹੈ ਕੇਜਰੀਵਾਲ।
ਹੂੰ ਪਰ ਜਸ਼ਨ ਜਿਹੜੇ ਹੋ ਰਹੇ ਨੇ ਉਹ ਲੋਕ ਖੁਸ਼ ਨੇ, ਕਹਿੰਦੇ ਜੀ ਦੀਵਾਲੀ ਆ ਗਈ ਹੈ,
ਲੋਕ ਉਹ ਆਮ ਆਦਮੀ ਪਾਰਟੀ ਬੇਵਜ੍ਹਾ ਬਾਸੀ ਕੜੀ ਚ ਉਬਾਲ ਦੇ ਰਹੀ ਹੈ,
ਕਹਿੰਦੇ ਤਖਤਾ ਹਿਲਾ ਦਾਂਗੇ ਇਸ ਵਾਰ, ਤਖਤ ਤਖਤ ਹਿਲਾ ਦਾਂਗੇ ਇੱਕ ਵਾਰ।
ਆਪਣਾ ਤਖਤ ਹਿੱਲਿਆ ਪਿਆ, ਜੇਲ੍ਹ 'ਚ ਹਾਜ਼ਰੀ ਲੱਗ ਰਹੀ ਹੈ, ਕੇਜਰੀਵਾਲ ਹਾਜ਼ਰ ਹੋ।
ਹੂੰ ਹੂੰ ਤਾਂ ਕੀ ਸਮਝਦੇ ਹੋ ਆਉਣ ਵਾਲੇ ਸਮੇਂ ਤੁਸੀਂ ਇਹ ਆਮ ਆਦਮੀ, ਕਿਉਂਕਿ ਇਸ ਵੇਲੇ ਇੱਕ ਸਰਕਾਰ ਹੈ, ਉਹ ਉੱਥੇ ਤੱਕ ਕਹਿ ਰਹੇ ਕਿ ਸਥਿਰ ਸਰਕਾਰ ਨਹੀਂ ਹੈ ਹੁਣ। ਭਾਜਪਾ ਚੋਣਾਂ ਤੋਂ ਪਹਿਲੇ ਕਹਿੰਦੀ ਸਥਿਰ ਸਰਕਾਰ ਹੋਏਗੀ, ਪਰ ਹੁਣ ਤਾਂ ਸਥਿਰ ਸਰਕਾਰ ਵੀ ਨਹੀਂ ਹੈ, ਵਿਸਾਖੀਆਂ ਦੀ ਸਰਕਾਰ।
ਬਹੁਮਤ ਦੀ ਸਰਕਾਰ ਹੈ, ਬਹੁਮਤ ਦੀ ਸਰਕਾਰ ਹੈ, ਪੂਰਨ ਬਹੁਮਤ ਦੀ ਸਰਕਾਰ ਹੈ।
ਹੂੰ ਹੂੰ
ਹੁਣ ਮੁੰਗੇਰੀ ਲਾਲ ਦਾ ਹਸੀਨ ਸੁਪਨਾ ਰਾਹੁਲ ਗਾਂਧੀ ਲੈ ਰਹੇ ਹੈ, ਉਹਨਾਂ ਨੂੰ ਕੌਣ ਰੋਕ ਸਕਦਾ?
ਹੂੰ ਤੇ ਹੁਣ ਇੰਡੀ ਗਠਬੰਧਨ ਚੱਲੇਗਾ, ਤੁਸੀਂ ਹੁਣ ਕੀ ਫਿਊਚਰ ਦੇਖਦੇ ਹੋ? ਕਿਉਂਕਿ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ।
ਇੰਡੀ ਗਠਬੰਧਨ ਦੇ ਪਹਿਲੇ ਦਿਨ ਹੀ ਟੁੱਟ ਗਿਆ ਸੀ, ਪਹਿਲੇ ਦਿਨ ਹੀ ਟੁੱਟ ਗਿਆ।
ਹਾਂਜੀ।
ਨਾ ਮਮਤਾ ਜੀ ਮੀਟਿੰਗ 'ਚ ਆਏ, ਨਾ ਕੇਸੀਆਰ ਮੀਟਿੰਗ 'ਚ ਆਏ, ਨਾ ਡੀਐਮਕੇ ਮੀਟਿੰਗ 'ਚ ਆਏ।
ਹੂੰ
ਕਿ
ਤਾਂ ਹੁਣ ਹੁਣ ਕੇਜਰੀਵਾਲ ਦੇ ਆਉਣ ਨਾਲ ਸ਼ਾਇਦ ਇਕੱਠੇ ਹੋਏ
ਐਨਡੀਏ ਚੱਲੇਗਾ, ਐਨਡੀਏ ਹੈ, ਮੋਦੀ ਜੀ ਦੇ ਨੇਤਰਤਵ 'ਚ ਐਨਡੀਏ ਚੱਲੇਗਾ।
ਜੀ। ਤਾਂ ਇਹ ਸੀ ਨੈਸ਼ਨਲ ਸੈਕਟਰੀ Tarun Chugh, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਜੋ ਕੇਜਰੀਵਾਲ ਨੂੰ ਅਗਰਿਮ ਜ਼ਮਾਨਤ ਮਿਲੀ ਹੈ, ਉੱਤੇ ਆਪਣਾ ਪੱਖ ਰੱਖਿਆ ਤੇ ਨਾਲ ਹੀ ਨਾਲ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਇਹ ਜ਼ਮਾਨਤ 'ਚ ਖੁਸ਼ ਹੋਣ ਦੀ ਲੋੜ ਨਹੀਂ, ਇਹ ਇੱਕ ਮਹਿਜ਼ ਜ਼ਮਾਨਤ ਹੈ, ਕੇਸ ਹਾਲੇ ਵੀ ਚੱਲ ਰਿਹਾ ਹੈ ਔਰ ਉਸ ਦੇ ਵਿੱਚ ਜਲਦ ਹੀ ਜਲਦ ਵੱਡੀ ਕਾਰਵਾਈ ਈਡੀ ਦੀ ਜਿਹੜੀ ਹੈ ਉਹ ਹੁੰਦੀ ਨਜ਼ਰ ਆਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.